ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਤੇ ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਤੁਹਾਨੂੰ ਅੱਜ ਬਹੁਤ ਹੀ ਪਿਆਰੀ ਜਿਹੀ ਇੱਕ ਹੋਰ ਨਵੀਂ ਕਹਾਣੀ ਸੁਣਾਉਣ ਜਾ ਰਹੇ ਹਾਂ, ਜੋ ਕਹਾਣੀ ਨਦੀ ਅਤੇ ਮੱਛੀ ਦੀ ਕਹਾਣੀ ਹੈ। ਪੁਰਾਣੇ ਸਮਿਆਂ ਦੀ ਗੱਲ ਹੈ। ਇੱਕ ਸੁੰਦਰ ਨਦੀ ਹਿਮਾਲਿਆ ਦੀਆਂ ਚੋਟੀਆਂ ਵਿੱਚੋਂ ਨਿਕਲ ਕੇ ਹੌਲੀ-ਹੌਲੀ ਪਿੰਡਾਂ, ਜੰਗਲਾਂ ਤੇ ਵਾਦੀਆਂ ਵਿੱਚ ਵਹਿੰਦੀ ਸੀ। ਉਸ ਨਦੀ ਵਿੱਚ ਹਜ਼ਾਰਾਂ ਤਰ੍ਹਾਂ ਦੀਆਂ ਮੱਛੀਆਂ ਵਸਦੀਆਂ ਸਨ, ਪਰ ਉਹਨਾਂ ਵਿੱਚੋਂ ਇੱਕ ਮੱਛੀ ਅਜਿਹੀ ਵੀ ਸੀ ਜੋ ਬਹੁਤ ਹੀ ਹੁਸ਼ਿਆਰ ਤੇ ਉਤਸ਼ਾਹੀ ਸੀ। ਉਸ ਦਾ ਨਾਮ ਸੀ ਨੀਲਾ। ਨੀਲਾ ਇੱਕ ਛੋਟੀ ਜਿਹੀ ਸੀ ਪਰ ਚੁਸਤ ਮੱਛੀ ਸੀ। ਉਹ ਹਰ ਰੋਜ਼ ਮੱਛੀਆਂ ਵਾਂਗ ਸਿਰਫ ਨਦੀ ਵਿੱਚ ਖੇਡਣ ਅਤੇ ਖਾਣ ਪੀਣ ਬਾਰੇ ਨਹੀਂ ਸੀ ਸੋਚਦੀ। ਉਹ ਹਮੇਸ਼ਾ ਨਵੀਆਂ ਚੀਜ਼ਾਂ ਖੋਜਣ ਅਤੇ ਨਵੇਂ ਤਜਰਬੇ ਲੈਣ ਦੀ ਇੱਛਾ ਵੀ ਰੱਖਦੀ ਸੀ। ਨਦੀ ਦੇ ਵੱਡੇ ਵੱਡੇ ਨਦੀ ਦੇ ਵੱਡੇ ਵੱਡੇ ਹੋਰ ਜਾਨਵਰਾਂ ਨੂੰ ਮੱਛੀ ਦੀਆਂ ਇਹ ਆਦਤਾਂ ਚੰਗੀਆਂ ਨਹੀਂ ਸੀ ਲੱਗਦੀਆਂ। ਉਹ ਕਹਿੰਦੇ, ਨੀਲਾ, ਤੂੰ ਅਜਿਹਾ ਕਿਉਂ ਸੋਚਦੀ ਰਹਿੰਦੀ ਹੈ? ਨਦੀ ਵਿੱਚ ਸ਼ਾਂਤੀ ਨਾਲ ਰਹਿਣਾ ਚਾਹੀਦਾ ਹੈ ਤੈਨੂੰ। ਸਾਰੇ ਜਾਨਵਰ ਸ਼ਾਂਤੀ ਨਾਲ ਰਹਿੰਦੇ ਨੇ, ਖਾਂਦੇ ਪੀਂਦੇ ਨੇ, ਪਰ ਇੱਕ ਤੂੰ ਹੀ ਹੈ ਜੋ ਹਮੇਸ਼ਾ ਮਸਤੀ ਕਰਦੀ ਹੈ ਤੇ ਹਮੇਸ਼ਾ ਸਭ ਤੋਂ ਅਲੱਗ ਰਹਿੰਦੀ ਹੈ। ਪਰ ਨੀਲਾ ਨੇ ਉਹਨਾਂ ਦੀਆਂ ਕੋਈ ਗੱਲਾਂ ਨਾ ਸੁਣਨੀਆਂ। ਨੀਲਾ ਦੀ ਦਿਲਚਸਪੀ ਇਸ ਗੱਲ ਵਿੱਚ ਨਹੀਂ ਸੀ। ਉਹ ਕਿਸੇ ਦੀਆਂ ਗੱਲਾਂ ਵੱਲ ਕੋਈ ਧਿਆਨ ਨਹੀਂ ਸੀ ਦੇਣਾ ਚਾਹੁੰਦੀ। ਬਸ ਉਹ ਆਪਣੇ ਆਪ ਵਿੱਚ ਮਸਤ ਰਹਿੰਦੀ ਸੀ। ਇੱਕ ਦਿਨ ਨੀਲਾ ਨੇ ਸੋਚਿਆ ਕਿ ਉਹ ਨਦੀ ਦੇ ਅੰਤ ਨੂੰ ਖੋਜੇਗੀ ਵੀ ਨਦੀ ਕਿੱਥੇ ਜਾ ਕੇ ਖਤਮ ਹੁੰਦੀ ਹੈ ਤੇ ਕਿੰਨੀ ਡੂੰਘਾਈ ਤੇ ਹੈ। ਇਹ ਸਵਾਲ ਹਮੇਸ਼ਾ ਉਸਦੇ ਮਨ ਵਿੱਚ ਉੱਠਦਾ ਰਹਿੰਦਾ ਸੀ ਕਿ ਉਹ ਕਦ ਨਦੀ ਨੂੰ ਖੋਜੇ। ਉਸਨੇ ਆਪਣੇ ਮਾਪਿਆਂ ਅਤੇ ਦੋਸਤਾਂ ਨਾਲ ਵੀ ਗੱਲ ਕੀਤੀ। ਉਹਨਾਂ ਨੇ ਸਭ ਤੋਂ ਪੁੱਛਣਾ ਚਾਹਿਆ, ਪਰ ਕਿਸੇ ਨੇ ਵੀ ਨਦੀ ਦੇ ਅੰਤ ਬਾਰੇ ਉਸ ਨੂੰ ਕੁਝ ਨਾ ਦੱਸਿਆ। ਉਹ ਬਹੁਤ ਉਦਾਸ ਹੋਈ। ਉਸ ਦੀ ਨਦੀ ਦੇ ਅੰਤ ਬਾਰੇ ਜਾਣਨ ਦੀ ਇੱਛਾ ਹੋਰ ਵੀ ਜ਼ਿਆਦਾ ਗਹਿਰੀ ਹੋ ਗਈ। ਨੀਲਾ ਨੇ ਹੌਸਲਾ ਕਰਕੇ ਆਪਣੀ ਯਾਤਰਾ ਸ਼ੁਰੂ ਕੀਤੀ। ਉਸਨੇ ਮਨ ਬਣਾ ਲਿਆ ਕਿ ਹੁਣ ਉਹ ਕਿਸੇ ਤੋਂ ਨਹੀਂ ਪੁੱਛੇਗੀ, ਉਹ ਖੁਦ ਪਤਾ ਲਗਾਵੇਗੀ ਕਿ ਨਦੀ ਕਿੰਨੀ ਕੁ ਡੂੰਘੀ ਹੈ।
ਨੀਲਾ ਨੇ ਹੌਸਲਾ ਕਰਕੇ ਆਪਣੀ ਯਾਤਰਾ ਤਾਂ ਸ਼ੁਰੂ ਕਰ ਦਿੱਤੀ। ਰਾਹ ਵਿੱਚ ਉਸ ਨੂੰ ਵੱਡੇ ਵੱਡੇ ਜਾਨਵਰ, ਮੂਸਲਾਧਾਰ ਬਹੁਤ ਹੀ ਤੇਜ਼ ਬਾਰਿਸ਼ਾਂ ਅਤੇ ਭਿਆਨਕ ਹਵਾਵਾਂ ਨੇ ਘੇਰ ਲਿਆ। ਕਈ ਵਾਰ ਉਸ ਨੂੰ ਲੱਗਾ ਕਿ ਉਹ ਮੁੜ ਜਾਵੇ। ਉਹ ਬਹੁਤ ਡਰ ਜਾਂਦੀ ਸੀ, ਪਰ ਉਸ ਦੇ ਮਨ ਦੇ ਅੱਗੇ ਫਿਰ ਉਹੀ ਗੱਲ ਆ ਜਾਂਦੀ ਕਿ ਉਹ ਦੇਖਣਾ ਚਾਹੁੰਦੀ ਹੈ, ਉਹ ਆਪਣੀ ਇੱਛਾ ਪੂਰੀ ਕਰਨਾ ਚਾਹੁੰਦੀ ਹੈ। ਉਹ ਫਿਰ ਅੱਗੇ ਵੱਧ ਜਾਂਦੀ। ਕਈ ਦਿਨਾਂ ਦੀ ਯਾਤਰਾ ਤੋਂ ਬਾਅਦ ਨੀਲਾ ਨੇ ਦੇਖਿਆ ਕਿ ਨਦੀ ਇੱਕ ਵਿਸ਼ਾਲ ਸਮੁੰਦਰ ਵਿੱਚ ਮਿਲ ਰਹੀ ਸੀ। ਇਹ ਨਜ਼ਾਰਾ ਬੇਹੱਦ ਅਸਧਾਰਨ ਸੀ। ਨੀਲਾ ਨੇ ਪਹਿਲੀ ਵਾਰ ਸਮੁੰਦਰ ਦੇ ਵੱਡੇ ਪਾਣੀ ਨੂੰ ਦੇਖਿਆ, ਕਿਉਂਕਿ ਉਸਨੇ ਤਾਂ ਸਿਰਫ ਆਪਣੀ ਨਦੀ ਹੀ ਦੇਖੀ ਸੀ। ਉੱਥੇ ਵੱਡੀਆਂ ਵੱਡੀਆਂ ਮੱਛੀਆਂ, ਤੈਰਦੇ ਹੋਏ ਕਛੂਏ ਅਤੇ ਹੋਰ ਅਣਗਿਣਤ ਸਮੁੰਦਰੀ ਜੀਵ ਸਨ। ਪਰ ਸਮੁੰਦਰ ਵਿੱਚ ਰਹਿਣਾ ਨਦੀ ਵਰਗਾ ਆਸਾਨ ਨਹੀਂ ਸੀ। ਨੀਲਾ ਨੂੰ ਲੰਘਣੀਆਂ ਪਈਆਂ ਵੱਡੀਆਂ ਵੱਡੀਆਂ ਲਹਿਰਾਂ ਅਤੇ ਉਹ ਇੱਥੋਂ ਤੱਕ ਧੱਕੀ ਜਾਂਦੀ। ਉਸ ਨੂੰ ਸਮਝ ਆ ਗਿਆ ਸੀ ਕਿ ਨਦੀ ਦੀ ਜ਼ਿੰਦਗੀ ਅਤੇ ਸਮੁੰਦਰ ਦੀ ਜ਼ਿੰਦਗੀ ਵਿੱਚ ਬਹੁਤ ਵੱਡਾ ਅੰਤਰ ਹੈ। ਨਦੀ ਵਿੱਚ ਉਹ ਆਰਾਮ ਨਾਲ ਰਹਿ ਸਕਦੀ ਹੈ, ਪਰ ਸਮੁੰਦਰ ਵਿੱਚ ਆਰਾਮ ਨਾਲ ਰਹਿਣਾ ਔਖਾ ਏ। ਉੱਥੇ ਬਹੁਤ ਤਰ੍ਹਾਂ ਦੇ ਜੀਵ ਜੰਤੂ ਨੇ ਜਿਨ੍ਹਾਂ ਨੂੰ ਉਹ ਪਹਿਚਾਣਦੀ ਤੱਕ ਵੀ ਨਹੀਂ ਸੀ। ਉਹ ਕਾਫੀ ਟਾਈਮ ਉੱਥੇ ਰਹੀ। ਉਸਨੇ ਸਮੁੰਦਰ ਨੂੰ ਦੇਖਿਆ, ਕਈ ਮੁਸ਼ਕਲਾਂ ਦਾ ਵੀ ਸਾਹਮਣਾ ਕੀਤਾ। ਅੰਤ ਕਈ ਮਹੀਨਿਆਂ ਦੀ ਸਮੁੰਦਰੀ ਯਾਤਰਾ ਤੋਂ ਬਾਅਦ ਨੀਲਾ ਨੂੰ ਆਪਣੀ ਨਦੀ ਦੀ ਯਾਦ ਆਉਣ ਲੱਗੀ। ਉਸ ਨੂੰ ਅਹਿਸਾਸ ਹੋਇਆ ਕਿ ਜਦੋਂ ਤੱਕ ਕਿ ਸਮੁੰਦਰ ਬਹੁਤ ਵੱਡਾ ਹੈ ਤੇ ਅਦਭੁਤ ਹੈ, ਪਰ ਉਸ ਦੀ ਪਹਿਚਾਣ ਉਸ ਦੀ ਨਦੀ ਵਿੱਚ ਹੀ ਹੈ, ਕਿਉਂਕਿ ਇੱਥੇ ਉਸ ਨੂੰ ਕੋਈ ਜੀ ਜੰਤੂ ਨਹੀਂ ਸੀ ਬੁਲਾਉਂਦਾ। ਸਭ ਉਸ ਤੋਂ ਦੂਰ ਰਹਿੰਦੇ ਸਨ। ਪਰ ਨਦੀ ਵਿੱਚ ਉਸ ਦੇ ਬਹੁਤ ਸਾਰੇ ਦੋਸਤ ਸੀ, ਉਸ ਦਾ ਪਰਿਵਾਰ ਸੀ। ਇਸ ਲਈ ਉਹ ਆਪਣੀ ਨਦੀ ਵੱਲ ਵਾਪਸ ਜਾਣਾ ਚਾਹੁੰਦੀ ਸੀ। ਅਜਿਹਾ ਸੋਚ ਕੇ ਉਸਨੇ ਫਿਰ ਤੋਂ ਆਪਣੀ ਨਦੀ ਵੱਲ ਵਾਪਸ ਜਾਣ ਦਾ ਫੈਸਲਾ ਕਰ ਲਿਆ। ਜਦੋਂ ਉਹ ਵਾਪਸ ਆਈ ਤਾਂ ਸਾਰੀਆਂ ਮੱਛੀਆਂ ਨੇ ਉਸ ਦੀ ਆਉਣ ਦੀ ਖੁਸ਼ੀ ਮਨਾਈ। ਉਹ ਵੀ ਖੁਸ਼ ਹੋ ਗਈ। ਹੁਣ ਨੀਲਾ ਇੱਕ ਸਧਾਰਨ ਮੱਛੀ ਨਹੀਂ ਸੀ, ਉਹ ਹੁਣ ਇੱਕ ਸਾਰਿਆਂ ਲਈ ਉਦਾਹਰਣ ਬਣ ਗਈ ਸੀ। ਨਦੀ ਦੀ ਹਰ ਇੱਕ ਮੱਛੀ ਹੁਣ ਉਹਨਾਂ ਨਵੇਂ ਅਨੁਭਵਾਂ ਬਾਰੇ ਉਸ ਤੋਂ ਸੁਣਨ ਲਈ ਉਤਸ਼ਾਹਿਤ ਸੀ।
ਜੋ ਨੀਲਾ ਨੇ ਕੀਤੇ ਸਨ। ਉਹ ਨੀਲਾ ਤੋਂ ਪੁੱਛਦੇ ਸਨ ਕਿ ਤੂੰ ਸਮੁੰਦਰ ਵਿੱਚ ਕਿਵੇਂ ਦੇਖਿਆ, ਕੀ ਕੀ ਦੇਖਿਆ ਤੇ ਕਿਵੇਂ ਦਾ ਸਮੁੰਦਰ ਹੈ। ਨੀਲਾ ਦੀ ਕਹਾਣੀ ਇਹੀ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਨਵੀਆਂ ਚੀਜ਼ਾਂ ਦੀ ਖੋਜ ਕਰਨੀ ਚਾਹੀਦੀ ਹੈ, ਪਰ ਕਦੇ ਵੀ ਆਪਣੀ ਘਰ ਪਰਿਵਾਰ ਤੇ ਆਪਣੇ ਆਲੇ ਦੁਆਲੇ ਨੂੰ ਨਹੀਂ ਭੁੱਲਣਾ ਚਾਹੀਦਾ। ਚਾਹੇ ਅਸੀਂ ਕਿੰਨੇ ਵੀ ਵੱਡੇ ਕਿਉਂ ਨਾ ਬਣ ਜਾਈਏ, ਪਰ ਸਾਨੂੰ ਆਪਣੀਆਂ ਜੜ੍ਹਾਂ ਨਹੀਂ ਭੁੱਲਣੀਆਂ ਚਾਹੀਦੀਆਂ। ਜਿੱਥੋਂ ਅਸੀਂ ਵੱਡੇ ਹੋਏ, ਉਸ ਥਾਂ ਨੂੰ ਸਾਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਨੀਲਾ ਨੇ ਦੱਸਿਆ ਕਿ ਸਮੁੰਦਰ ਇੱਕ ਵੱਡਾ ਸਮੁੰਦਰ ਹੈ, ਪਰ ਆਪਣੀ ਨਦੀ ਵਰਗੀ ਸੁੱਖ ਸ਼ਾਂਤੀ ਉੱਥੇ ਨਹੀਂ ਹੈ। ਉੱਥੇ ਬਹੁਤ ਸਾਰੇ ਵੱਡੇ ਵੱਡੇ ਜਾਨਵਰ ਨੇ ਜੋ ਆਪ ਤੋਂ ਛੋਟੇ ਜਾਨਵਰਾਂ ਨੂੰ ਖਾ ਜਾਂਦੇ ਨੇ। ਨੀਲਾ ਨੇ ਦੱਸਿਆ ਕਿ ਉੱਥੇ ਕੋਈ ਜਾਨਵਰ ਕਿਸੇ ਨਾਲ ਰਲ ਕੇ ਨਹੀਂ ਰਹਿੰਦਾ, ਜਿਵੇਂ ਅਸੀਂ ਆਪਣੀ ਨਦੀ ਦੇ ਵਿੱਚ ਖੁਸ਼ ਹੋ ਕੇ ਰਹਿੰਦੇ ਹਾਂ। ਨੀਲਾ ਨੇ ਦੱਸਿਆ ਕਿ ਆਪਣੀ ਨਦੀ ਸਭ ਤੋਂ ਸੋਹਣੀ ਹੈ। ਇਸ ਕਹਾਣੀ ਨਦੀ ਅਤੇ ਮੱਛੀ ਦੀ ਯਾਤਰਾ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਕੁਝ ਸਾਡੇ ਮਨ ਵਿੱਚ ਪਾਉਣ ਦੀ ਇੱਛਾ ਹੁੰਦੀ ਹੈ, ਉਸ ਲਈ ਸਾਡਾ ਇਹ ਮਤਲਬ ਨਹੀਂ ਹੁੰਦਾ ਕਿ ਅਸੀਂ ਆਪਣੇ ਪਿੱਛੇ ਆਪਣੇ ਨਾਲ ਦਿਆਂ ਨੂੰ ਭੁੱਲ ਜਾਈਏ। ਸਾਨੂੰ ਹਮੇਸ਼ਾ ਆਪਣਿਆਂ ਨਾਲ ਚੱਲਣਾ ਚਾਹੀਦਾ, ਉਹਨਾਂ ਦੀਆਂ ਸਲਾਹਾਂ ਨਾਲ ਚੱਲਣਾ ਚਾਹੀਦਾ ਤੇ ਸਾਨੂੰ ਕਦੇ ਵੀ ਆਪਣੇ ਆਪ ਨੂੰ ਮੁਸੀਬਤ ਵਿੱਚ ਪਾ ਕੇ ਕੋਈ ਵੱਡੀਆਂ ਖੋਜਾਂ ਨਹੀਂ ਕਰਨੀਆਂ ਚਾਹੀਦੀਆਂ। ਜਿੱਥੇ ਅਸੀਂ ਖੁਸ਼ ਰਹਿ ਸਕੀਏ ਆਪਣਿਆਂ ਨਾਲ, ਸਾਨੂੰ ਹਮੇਸ਼ਾ ਉੱਥੇ ਹੀ ਰਹਿਣਾ ਚਾਹੀਦਾ ਏ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਵੀ ਕਰਨਾ। ਇਸੇ ਤਰ੍ਹਾਂ ਤੁਹਾਡੇ ਲਈ ਪੰਜਾਬੀ ਕਹਾਣੀਆਂ ਲੈ ਕੇ ਅਸੀਂ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।